ਸੋ ਆਪਾਂ ਨੂੰ ਮਿਲ ਗਿਆ ਆਟੋ ਬਈ, ਬੈਠਣ ਲੱਗੇ। ਅੱਗੇ ਤੁਹਾਨੂੰ ਆਪਾਂ ਸਮਾਰਟਫੋਨ ਫੋਟੋਆਂ ਖਿੱਚਣ ਨੂੰ, ਰੀਲਾਂ ਦੇਖਣ ਨੂੰ ਥੋੜ੍ਹੀ ਰੱਖਿਆ ਹੋਇਆ। ਸੋ ਆਪਾਂ ਉਹਦੇ ਤੇ ਸਾਰਾ ਕੁਝ ਖੁਦ ਹੀ ਕਰ ਸਕਦੇ ਹਾਂ। ਸੋ ਤੁਸੀਂ ਵੇਖੋ ਕਿੰਨਾ ਰਸ਼, ਆਟੋ ਹੀ ਆਟੋ ਆ ਇੱਥੇ ਬਸ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਖੜ੍ਹੇ ਹਾਂ ਅੰਮ੍ਰਿਤਸਰ ਬੱਸ ਸਟੈਂਡ ਤੇ, ਤੇ ਤੁਸੀਂ ਪਿੱਛੇ ਦੇਖ ਲਓ ਵੀ ਰਸ਼ ਕਿੰਨਾ ਹੈਗਾ ਬੱਸ ਸਟੈਂਡ ਤੇ। ਸੋ ਅੰਮ੍ਰਿਤਸਰ ਦੇ ਵਿੱਚ ਆਪਾਂ ਪਾਸਪੋਰਟ ਰੀਇਸ਼ੂ ਕਰਾਉਣ ਲਈ ਆਏ ਹਾਂ। ਸੋ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੀ। ਸੋ ਆਪਾਂ ਅੱਗੇ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਆਪਾਂ ਪਾਸਪੋਰਟ ਆਫਿਸ ਦੇ ਬਾਹਰ ਕੀ ਮਾਹੌਲ ਚੱਲ ਰਿਹਾ ਤੇ ਅੱਗੇ ਆਪਾਂ ਚੱਲਦੇ ਹਾਂ ਵੀ ਆਟੋ ਲੈਂਦੇ ਹਾਂ ਇੱਥੋਂ ਤੇ ਕਿੰਨਾ ਟਾਈਮ ਲੱਗਦਾ ਬੱਸ ਸਟੈਂਡ ਤੋਂ ਅੱਗੇ ਜਾ ਕੇ। ਸੋ ਜਿਹੜਾ ਵੀ ਕੰਮ, ਜਿੰਨਾ ਵੀ ਕੁਝ ਹੋਊਗਾ ਪਾਸਪੋਰਟ ਰੀਇਸ਼ੂ ਜਾਂ ਦੁਬਾਰਾ ਬਣਵਾਉਣ ਦੇ, ਉਹ ਤੁਹਾਨੂੰ ਸਾਰੀ ਜਾਣਕਾਰੀ ਹੈ ਜਿਹੜੀ ਇਸ ਵੀਡੀਓ ਦੇ ਵਿੱਚ ਮਿਲੂਗੀ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਪੂਰੀ ਵੇਖਿਓ ਜੀ। ਆਹ ਵੇਖੋ ਬਈ, ਅੱਗੇ ਰਸ਼ ਕਿੰਨਾ, ਆਟੋ ਹੀ ਆਟੋ ਹੋ ਰੱਖੇ ਆ। ਤੇ ਆਪਾਂ ਵੇਖਦੇ ਆਂ ਵੀ ਆਪਾਂ ਨੂੰ ਆਟੋ ਇੱਥੋਂ ਮਿਲਦਾ ਹੈ ਜਾਂ ਨਹੀਂ, ਨਹੀਂ ਤਾਂ ਅੱਗੇ ਪੈਦਲ ਚੱਲ ਕੇ ਜਾਣਾ ਪਊਗਾ। ਸੋ ਤੁਸੀਂ ਵੇਖੋ ਕਿੰਨਾ ਰਸ਼, ਆਟੋ ਹੀ ਆਟੋ ਆ ਇੱਥੇ ਬਸ। ਵੀਰੇ, ਇੱਥੇ ਨਾ ਆਟੋ ਵਾਲੇ ਬਹੁਤ ਜ਼ਿਆਦਾ ਬੰਦੇ ਨੂੰ ਪਜ਼ਲ ਕਰ ਦਿੰਦੇ ਆ। ਸੋ ਇੱਥੇ ਧਿਆਨ ਨਾਲ ਥੋੜ੍ਹਾ ਜਿਹਾ, ਬਾਕੀ ਪੈਸੇ ਬਹੁਤ ਜ਼ਿਆਦਾ ਮੰਗਣਗੇ ਤੁਹਾਡੇ ਤੋਂ, ਪਰ ਜੇ ਤੁਹਾਨੂੰ ਜਾਣਕਾਰੀ ਹੈਗੀ ਹੈ ਤਾਂ ਫਿਰ ਤੁਸੀਂ ਆਪਦੇ ਸਹੀ ਜਿਹੜਾ ਕਿਰਾਇਆ ਉਹ ਭਰ ਕੇ ਜਾ ਸਕਦੇ ਹੋ ਕਿਤੇ ਵੀ। ਸੋ ਇੱਥੇ ਥੋੜ੍ਹਾ ਜਿਹਾ ਇਸ ਚੀਜ਼ ਦਾ ਧਿਆਨ ਰੱਖਿਓ ਜੇ, ਕਿਉਂਕਿ ਬਹੁਤ ਜ਼ਿਆਦਾ ਇੱਥੇ ਆਟੋ ਦਾ ਰਸ਼ ਹੈ ਤੇ ਬੰਦੇ ਨੂੰ ਪਜ਼ਲ ਕਰ ਦਿੰਦੇ ਆ। ਸੋ ਆਪਾਂ ਨੂੰ ਮਿਲ ਗਿਆ ਆਟੋ ਬਈ, ਬੈਠਣ ਲੱਗੇ। ਅੱਗੇ ਤੁਹਾਨੂੰ ਦਿਖਾਉਣੇ ਆ ਬਈ ਕੀ ਬਣਦਾ। ਆਪਾਂ ਬੈਠ ਗਏ ਬਈ ਆਟੋ ਦੇ ਵਿੱਚ, ਅੱਗੇ ਤੁਹਾਨੂੰ ਦਿਖਾਉਣੇ ਆ ਵੀ ਕੀ ਨਜ਼ਾਰਾ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਪਾਸਪੋਰਟ ਆਫਿਸ। ਸੋ ਪਿੱਛੇ ਆਪਣੇ ਪਾਸਪੋਰਟ ਆਫਿਸ ਦੇ ਸਾਹਮਣੇ ਤੁਸੀਂ ਪਿੱਛੇ ਦੇਖ ਰਹੇ ਹੋ ਤੇ ਕਾਫੀ ਲੋਕ ਵੀ ਇੱਥੇ ਪਹੁੰਚੇ ਹੋਏ ਆ ਦੋਸਤੋ, ਆਪਣੇ ਆਪਣੇ ਰੀਨਿਊ ਕਰਾਉਣ। ਮੈਂ ਤੁਹਾਨੂੰ ਦਿਖਾਉਣਾ ਥੋੜ੍ਹਾ ਜਿਹਾ ਨੇੜੇ ਜਾ ਕੇ, ਆਜੋ ਦੇਖਦੇ ਹਾਂ।
ਆਹ ਦੇਖੋ ਬਈ, ਕਿੰਨਾ ਰਸ਼ ਹੈ, ਇਹਦੋਂ ਜ਼ਿਆਦਾ ਅੰਦਰ ਰਸ਼ ਹੈ। ਇਹ ਬਾਹਰ ਜਿਹੜੇ ਲੋਕ ਬੈਠੇ ਆ, ਆਪਣੇ ਟਾਈਮ ਦੀ ਵੇਟ ਕਰ ਰਹੇ, ਜਿਹੜੀ ਅਪਾਇੰਟਮੈਂਟ ਟਾਈਮ ਇਹਨਾਂ ਨੂੰ ਮਿਲਿਆ ਹੋਇਆ, ਉਹਦੀ ਵੇਟ ਕਰ ਰਹੇ ਆ ਸਾਰੇ ਅੰਦਰ, ਇਹਦੋਂ ਵੀ ਜ਼ਿਆਦਾ।
ਹਾਂਜੀ ਵੀਰੇ, ਆਪਾਂ ਆ ਗਏ ਹਾਂ ਬਾਹਰ ਤੇ ਤਕਰੀਬਨ 1 ਘੰਟਾ ਲੱਗਿਆ ਮੈਨੂੰ ਅੰਦਰ ਦੋਸਤੋ। ਸੋ ਬਾਕੀ ਮੇਰਾ ਥੋੜ੍ਹਾ ਜਿਹਾ ਇਸ਼ੂ ਸੀਗਾ, ਟਾਈਮ ਜ਼ਿਆਦਾ ਲੱਗ ਗਿਆ, ਵੈਸੇ ਤਾਂ ਅੱਧੇ ਘੰਟੇ 'ਚ ਸ਼ਾਇਦ ਹੋ ਹੀ ਜਾਂਦਾ ਹੈਗਾ। ਬਾਕੀ ਦੋਸਤੋ, ਆਪਾਂ ਗੱਲ ਕਰੀਏ ਪਾਸਪੋਰਟ ਰੀਇਸ਼ੂ ਜਾਂ ਨਵਾਂ ਬਣਾਉਣ ਦੀ, ਜਾਂ ਤੁਹਾਡਾ ਐਕਸਪਾਇਰੀ ਹੋ ਗਿਆ ਪਾਸਪੋਰਟ, ਤਾਂ ਵੇਖੋ, ਐਵੇਂ ਉਲਝਣਾਂ ਵਿੱਚ ਨਾ ਫਸੋ, ਠੀਕ ਹੈ। FIR ਦਰਜ ਕਰਾ ਕੇ ਸਾਂਝ ਕੇਂਦਰ ਜਾਂ ਪੁਲਿਸ ਸਟੇਸ਼ਨ ਦੇ ਵਿੱਚ, ਤੇ ਉਸ ਤੋਂ ਬਾਅਦ ਕੀ ਆਪਣਾ ਪਾਸਪੋਰਟ ਅਪਲਾਈ ਕਰ ਦਿਓ। ਉਹਦੇ 'ਚ ਹੁੰਦਾ ਕੀ ਹੈ ਕਿ ਆਪਾਂ ਰੀਇਸ਼ੂ ਕਰਨਾ ਤਾਂ ਉੱਥੇ ਤੁਹਾਡੇ ਕੋਲੋਂ ਕੀ ਹੈ, ਪੈਸੇ ਵਗੈਰਾ ਜ਼ਿਆਦਾ ਮੰਗੇ ਜਾਂਦੇ ਜਾਂ ਕੁਝ ਵੀ ਹੈ, ਤੇ ਤੁਸੀਂ ਆਪਣੇ ਆਪ ਅਪਲਾਈ ਕਰ ਲਓ। ਆਪਾਂ ਸਮਾਰਟਫੋਨ ਫੋਟੋਆਂ ਖਿੱਚਣ ਨੂੰ, ਰੀਲਾਂ ਦੇਖਣ ਨੂੰ ਥੋੜ੍ਹੀ ਰੱਖਿਆ ਹੋਇਆ। ਸੋ ਆਪਾਂ ਉਹਦੇ ਤੇ ਸਾਰਾ ਕੁਝ ਖੁਦ ਹੀ ਕਰ ਸਕਦੇ ਹਾਂ, ਤਾਂ ਖੁਦ ਅਪਲਾਈ ਕਰੋ, ਆਪਦੇ ਪੈਸੇ ਵੀ ਬਚਾਓ। ਸੋ ਦੋਸਤੋ, ਇਹ ਸੀਗਾ ਅੱਜ ਦਾ ਆਪਣੀ ਗੱਲਬਾਤ, ਜਿਹੜੀ ਕਿ ਤੁਸੀਂ ਪਿੱਛੇ ਵੇਖ ਲਓ, ਕਾਫੀ ਰਸ਼ ਹੈ ਅੰਦਰ। ਤੇ ਬਾਕੀ ਦੋਸਤੋ, ਦੱਸਿਓ ਜੇ ਵੀ ਕਿਵੇਂ ਲੱਗੀ ਵੀਡੀਓ।